ਤੁਸੀਂ ਜਿਹੜੇ ਪ੍ਰੋਡਕਟਸ ਯੂਜ਼ ਕਰ ਰਹੇ ਹੋ, ਕੀ ਉਹ ਐਕਸਪਾਇਰ ਹੈ? ਕਿ ਤੁਸੀਂ ਕਦੀ ਪ੍ਰੋਡਕਟ ਦੀ ਐਕਸਪਾਇਰੀ ਡੇਟ ਨਹੀਂ ਚੈੱਕ ਕੀਤੀ ਐਂਡ ਤੁਸੀਂ ਐਜ਼ it is apply ਕਰ ਰਹੇ ਹੋ? ਸੋ ਵੀਡੀਓ ਨੂੰ ਫੁੱਲ ਲਾਸਟ ਤੱਕ ਦੇਖੋ, ਬਹੁਤ ਇਨਫੋਰਮੇਟਿਵ ਵੀਡੀਓ ਹੈ, ਨਹੀਂ ਤੇ ਤੁਸੀਂ ਮਿਸ ਕਰ ਦੋਗੇ ਇੰਪੋਰਟੈਂਟ ਇਨਫੋਰਮੇਸ਼ਨ।
ਸਤਿ ਸ਼੍ਰੀ
ਅਕਾਲ ਜੀ, welcome back to my channel. I hope ਤੁਸੀਂ ਸਾਰੇ ਬਹੁਤ ਵਧੀਆ ਹੋਗੇ। ਅੱਜ ਦੀ ਵੀਡੀਓ 'ਚ ਮੈਂ ਤੁਹਾਡੇ ਨਾਲ ਸੁਪਰ ਇੰਪੋਰਟੈਂਟ ਟੌਪਿਕ ਸ਼ੇਅਰ ਕਰਨ ਲੱਗੀ ਹਾਂ, ਲਾਈਕ ਜੋ ਕਿ ਮੈਨੂੰ ਲੱਗਦਾ everyone needs to be aware of using expired makeup products. Like ਸਾਡੇ ਗਰਲਸ ਦੀਆਂ, ਲੇਡੀਜ਼ ਦੀਆਂ ਅਸੀਂ ਪ੍ਰੋਬਲਮ ਕਹਿ ਰਹੀ ਹਾਂ ਜਾਂ ਫਿਰ ਲਾਈਕ ਮਾਈਂਡ 'ਚ ਕਦੀ ਇਹ ਚੀਜ਼ ਨਹੀਂ ਰਹਿੰਦੀ ਕਿ ਅਸੀਂ ਜਿਹੜਾ ਪ੍ਰੋਡਕਟ ਯੂਜ਼ ਕਰ ਰਹੇ ਹਾਂ ਉਹ ਕਿਤੇ ਐਕਸਪਾਇਰੀ ਤੇ ਨਹੀਂ ਹੈ। ਸਮਟਾਈਮਸ ਇੱਦਾਂ ਹੁੰਦਾ ਹੈ ਕਿ ਕੋਈ ਲਿਪਸਟਿਕ ਜਾਂ ਫਿਰ ਫਾਊਂਡੇਸ਼ਨ ਸਾਡੀ ਫੇਵਰੇਟ ਹੁੰਦੀ ਸੀ, ਡੇ ਬਾਏ ਡੇ ਉਹਨੂੰ ਇੰਨਾ ਲਾਈਕ ਬੈਕ ਟੂ ਬੈਕ ਬਹੁਤ ਯੂਜ਼ ਕਰਦੇ ਹਾਂ, ਬਟ ਸਾਨੂੰ ਨਾ ਉਹਦੀ ਐਕਸਪਾਇਰੀ ਬਾਰੇ ਪਤਾ ਹੁੰਦਾ ਨਾ ਲਾਈਕ ਅਗਰ ਹੋਵੇ ਵੀ ਐਕਸਪਾਇਰੀ ਤੇ ਅਸੀਂ ਸੋਚ ਲੈਂਦੇ ਹਾਂ ਕਿ ਚਲੋ ਕੋਈ ਗੱਲ ਨਹੀਂ, ਯੂਜ਼ ਕਰ ਲੈਂਦੇ, ਕੀ ਫਰਕ ਪੈਂਦਾ। ਬਟ ਜਦੋਂ ਤੁਹਾਨੂੰ ਪਤਾ ਲੱਗੇਗਾ ਅਗਰ ਤੁਸੀਂ ਐਕਸਪਾਇਰੀ ਪ੍ਰੋਡਕਟ ਆਪਣੇ ਸਕਿਨ, ਫੇਸ, ਹੇਅਰ ਤੇ ਅਪਲਾਈ ਕਰਦੇ ਹੋ, ਸੋ ਉਹ ਕਿਸ ਕਿਸ ਹੱਦ ਤੱਕ ਡੈਮੇਜ ਕਰਦਾ ਸਕਿਨ, ਹੇਅਰ ਐਂਡ ਫੇਸ ਨੂੰ। ਚਾਹੇ ਕੋਈ ਵੀ ਪ੍ਰੋਡਕਟ ਹੈ, if it's expired, ਉਹ ਕਿੰਨਾ ਹਾਰਮ ਉਹ ਕਰ ਸਕਦਾ ਤੁਹਾਡੀ ਸਕਿਨ ਨੂੰ, ਹੇਅਰ ਨੂੰ ਐਂਡ ਫੇਸ ਨੂੰ। ਸੋ ਵੀਡੀਓ ਬਹੁਤ ਇਨਫੋਰਮੇਟਿਵ ਹੋਣ ਵਾਲੀ ਹੈ, ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ। ਜਦੋਂ ਤੁਸੀਂ ਵੀਡੀਓ ਫੁੱਲ ਦੇਖ ਲਈ, ਉਸ ਤੋਂ ਬਾਅਦ ਕਦੇ ਵੀ ਤੁਸੀਂ ਪ੍ਰੋਡਕਟ ਬਾਏ ਕਰਨ ਤੋਂ ਪਹਿਲਾਂ ਜਾਂ ਫਿਰ ਯੂਜ਼ ਕਰਨ ਤੋਂ ਪਹਿਲਾਂ ਐਕਸਪਾਇਰੀ ਡੇਟ ਜ਼ਰੂਰ ਚੈੱਕ ਕਰੋਗੇ, I guarantee. So please video ਨੂੰ ਫੁੱਲ ਜ਼ਰੂਰ ਦੇਖਿਓ। So without wasting a time, let's start the video. So first thing, do makeup products expire? ਕਿ ਜਿਹੜਾ ਮੇਕਅਪ ਪ੍ਰੋਡਕਟ ਹੈ ਉਹ ਐਕਸਪਾਇਰ ਹੁੰਦਾ ਹੈ? ਹਾਂਜੀ, ਜਿਹੜੇ ਜਿੰਨੇ ਵੀ ਮੇਕਅਪ ਪ੍ਰੋਡਕਟਸ ਹੁੰਦੇ ਨੇ ਉਹਨਾਂ ਦੀ ਆਪਣੀ ਸ਼ੈਲਫ ਲਾਈਫ ਹੁੰਦੀ ਹੈ। ਲਾਈਕ ਉਹਨਾਂ ਦੇ ਉੱਪਰ ਮੈਂਸ਼ਨ ਕੀਤਾ ਹੁੰਦਾ ਹੈ, ਲਾਈਕ ਇਸ ਡੇਟ ਤੋਂ ਬਾਅਦ, ਲਾਈਕ ਬੈਸਟ ਬਿਫੋਰ ਲਿਖਿਆ ਹੁੰਦਾ ਜਾਂ ਫਿਰ ਐਕਸਪਾਇਰੀ ਡੇਟ ਕਰਕੇ ਕੁਛ ਨਾ ਕੁਛ ਮੈਂਸ਼ਨ ਕੀਤਾ ਹੁੰਦਾ। ਮੈਂ ਨਾਲੇ ਤੇ ਕਲਿੱਪਸ ਐਡ ਕਰ ਦੇਵਾਂਗੀ। ਉੱਥੇ ਇਹ ਹੁੰਦਾ, ਲਾਈਕ ਮੈਂ ਤੁਹਾਨੂੰ ਐਗਜ਼ਾਮਪਲ ਦੇ ਤੌਰ ਤੇ ਦੱਸ ਦੇਵਾਂ, ਸਮਟਾਈਮਸ ਉੱਥੇ ਲਿਖਿਆ ਹੁੰਦਾ best before twelve months, thirty six months ਜਾਂ ਫਿਰ ਲਾਈਕ ਕਿੰਨਾ ਵੀ ਟਾਈਮ ਪੀਰੀਅਡ। ਉਹਦਾ ਮਤਲਬ ਇਹ ਹੁੰਦਾ ਹੈ ਕਿ ਜਦੋਂ ਅਸੀਂ ਉਹਨੂੰ ਓਪਨ ਕਰ ਦਿੱਤਾ ਪ੍ਰੋਡਕਟ ਨੂੰ, ਉਸ ਤੋਂ ਬਾਅਦ ਉਹ ਇੰਨੇ ਟਾਈਮ ਲਈ ਹੀ ਲਾਈਕ ਯੂਜ਼ ਕਰਨ ਲਈ ਸੇਫ ਹੈ। ਅਗਰ ਤੁਸੀਂ ਉਸ ਤੋਂ ਬਾਅਦ ਯੂਜ਼ ਕਰੋਗੇ, that's expired, ਉਸ ਤੋਂ ਬਾਅਦ ਤੁਸੀਂ ਉਹਨੂੰ ਨਹੀਂ ਯੂਜ਼ ਕਰ ਸਕਦੇ ਹੋ। ਸੋ ਕੁਐਸਚਨ ਇੱਥੇ ਹੈ, what happens if we apply expired makeup products? So ਅਗਰ ਲਾਈਕ ਤੁਹਾਨੂੰ ਥੋੜੀ ਜਿਹੀ ਕਨਫਿਊਜ਼ਨ ਹੋ ਰਹੀ ਹੈ ਕਿ ਅਸੀਂ ਕਿਵੇਂ ਚੈੱਕ ਕਰੀਏ ਕਿ ਐਕਸਪਾਇਰੀ ਡੇਟ ਕਿੱਥੇ ਮੈਂਸ਼ਨ ਹੁੰਦੀ ਹੈ, ਜਿਹੜਾ ਵੀ ਕੰਟੇਨਰ, ਲਾਈਕ ਜਿਹੜਾ ਵੀ ਪ੍ਰੋਡਕਟ ਤੁਸੀਂ ਯੂਜ਼ ਕਰ ਰਹੇ ਹੋ, ਉਹਦੇ ਬੈਕ ਤੇ ਚੈੱਕ ਕਰ ਸਕਦੇ ਹੋ, ਫਰੰਟ ਤੇ, ਲਾਈਕ ਕਿਤੇ ਨਾ ਕਿਤੇ ਜ਼ਰੂਰ ਮੈਂਸ਼ਨ ਹੁੰਦਾ ਹੈ ਬੈਸਟ ਬਿਫੋਰ ਜਾਂ ਫਿਰ ਐਕਸਪਾਇਰੀ ਡੇਟ, ਓਕੇ, ਜਾਂ ਜਾਂ ਫਿਰ ਮੈਨੂਫੈਕਚਰਿੰਗ ਡੇਟ ਹੁੰਦੀ ਆ। ਸੋ ਤੁਸੀਂ ਉੱਥੋਂ ਜੱਜ ਕਰ ਸਕਦੇ ਹੋ। ਅਗਰ ਉੱਥੇ ਲਿਖਿਆ ਟਵੈਲਵ ਮੰਥਸ, ਮੀਨਸ ਉਹ ਵਨ ਈਅਰ ਲਈ ਸੇਫ ਹੈ ਉਹਨੂੰ ਯੂਜ਼ ਕਰਨ ਲਈ। ਅਗਰ ਉੱਥੇ ਮੈਂਸ਼ਨ ਹੈ ਲਾਈਕ ਟਵੈਂਟੀ ਫੋਰ ਮੰਥਸ ਜਾਂ ਫਿਰ ਥਰਟੀ ਸਿਕਸ ਮੰਥ, ਤੁਸੀਂ ਉਸ ਅਕੋਰਡਿੰਗ ਕੈਲਕੂਲੇਟ ਕਰਕੇ ਕਿ ਕਿਸ ਡੇਟ ਨੂੰ ਉਹ ਮੈਨੂਫੈਕਚਰ ਐਂਡ ਕਦੋਂ ਐਕਸਪਾਇਰੀ, ਤੁਸੀਂ ਕੈਲਕੂਲੇਟ ਕਰ ਸਕਦੇ ਹੋ। ਸੋ ਅਗਰ ਤੁਸੀਂ ਮੇਕਅਪ ਪ੍ਰੋਡਕਟ ਉਹ ਵਾਲਾ ਯੂਜ਼ ਕਰ ਰਹੇ ਹੋ ਜਿਹੜਾ ਕਿ ਆਲਰੇਡੀ ਐਕਸਪਾਇਰਡ ਹੈ, ਉਹਦੇ ਨਾਲ ਤੁਹਾਡੀ ਸਕਿਨ ਤੇ ਬਹੁਤ ਜ਼ਿਆਦਾ ਪ੍ਰੋਬਲਮਸ ਹੋ ਸਕਦੀਆਂ ਨੇ। So problem number one is skin irritation and allergies.
ਅਗਰ ਤੁਸੀਂ ਐਕਸਪਾਇਰਡ ਪ੍ਰੋਡਕਟਸ ਆਪਣੀ ਸਕਿਨ, ਫੇਸ ਜਾਂ ਹੇਅਰ 'ਤੇ ਅਪਲਾਈ ਕਰਦੇ ਹੋ, ਉਹਦੇ ਨਾਲ ਇੱਦਾਂ ਹੁੰਦਾ ਕਿ ਜਿਹੜਾ ਉਸ ਪ੍ਰੋਡਕਟ ਦੇ ਅੰਦਰ ਬੈਕਟੀਰੀਆ ਹੁੰਦਾ ਹੈ, ਉਹਦੇ ਅੰਦਰ ਇੰਨੀ ਜ਼ਿਆਦਾ ਲਾਈਕ ਪ੍ਰੋਬਲਮਸ ਹੁੰਦੀਆਂ ਨੇ ਜੋ ਕਿ ਤੁਹਾਡੀ ਸਕਿਨ ਨੂੰ, ਫੇਸ ਨੂੰ, ਹੇਅਰ ਨੂੰ ਡੈਮੇਜ ਕਰਦਾ। ਮੈਂ ਇੱਥੇ ਤੁਹਾਨੂੰ ਐਗਜ਼ਾਮਪਲ ਦੇ ਤੌਰ 'ਤੇ ਦੱਸਦੀ ਹਾਂ। ਸਮਟਾਈਮਸ ਤੁਸੀਂ ਫਾਊਂਡੇਸ਼ਨ ਅਪਲਾਈ ਕਰਦੇ ਹੋ ਐਂਡ ਜੇ ਤੁਸੀਂ ਉਹ ਅਪਲਾਈ ਕਰਦੇ ਹੋ, ਉਸ ਤੋਂ ਬਾਅਦ ਤੁਹਾਨੂੰ breakdown like acne, pimples, pores, like ਹੋਰ ਕਈ ਕਾਫੀ ਪ੍ਰੋਬਲਮਸ ਹੋਣ ਲੱਗ ਜਾਂਦੀਆਂ ਨੇ। ਬਟ ਉਹ ਪਹਿਲਾਂ ਕਦੀ ਨਹੀਂ ਹੋਇਆ ਸੀ, ਹੁਣ ਉਹ ਪ੍ਰੋਬਲਮਸ ਆਉਣ ਲੱਗ ਪਈ। It means ਤੁਹਾਡਾ ਪ੍ਰੋਡਕਟ ਜਿਹੜਾ ਉਹ ਐਕਸਪਾਇਰਡ ਹੋ ਚੁੱਕਿਆ ਹੋਇਆ ਐਂਡ ਤੁਸੀਂ ਨੋਟਿਸ ਨਹੀਂ ਕੀਤਾ। ਸੋ ਇਹਦੇ ਨਾਲ ਤੁਹਾਡੀ ਸਕਿਨ 'ਤੇ ਲਾਈਕ ਇਰੀਟੇਸ਼ਨ, ਖਾਰਿਸ਼ ਹੋਏਗੀ, ਰੈਡਨੈਸ ਹੋਏਗੀ and problems like problems the line ਲੱਗ ਜਾਏਗੀ ਅਗਰ ਤੁਸੀਂ ਐਕਸਪਾਇਰਡ ਪ੍ਰੋਡਕਟ ਯੂਜ਼ ਕਰਦੇ। Second problem is infection. Day by day makeup the we age ਹੁੰਦੀ ਹੈ। ਸੋ ਅਗਰ ਤੁਸੀਂ ਐਕਸਪਾਇਰਡ ਪ੍ਰੋਡਕਟ ਯੂਜ਼ ਕਰਦੇ ਹੋ, ਉਹ ਇੱਕ ਬਰੀਡਿੰਗ ਗਰਾਊਂਡ ਹੋ ਜਾਂਦਾ ਹੈ ਫ ਬੈਕਟੀਰੀਆ ਐਂਡ ਫੰਗਸ ਦੇ ਲਈ। ਸੋ ਲਾਈਕ ਬਹੁਤ ਜ਼ਿਆਦਾ ਪ੍ਰੋਬਲਮਸ ਹੋਣ ਦੇ ਚਾਂਸਿਸ ਹੁੰਦੇ ਆ। ਲਾਈਕ ਅਗਰ ਤੁਸੀਂ ਓਲਡ ਮਸਕਾਰਾ ਜਾਂ ਫਿਰ ਆਈ ਸ਼ੈਡੋ ਯੂਜ਼ ਕਰਦੇ ਹੋ, ਉਹਦੇ ਨਾਲ ਤੁਹਾਨੂੰ ਕੰਜਕਟਿਵਿਟੀ ਦੀ ਪ੍ਰੋਬਲਮ ਹੋ ਸਕਦੀ ਹੈ ਐਂਡ ਐਕਨੇ ਪ੍ਰੋਬਲਮ ਤੇ ਬਹੁਤ ਜਲਦੀ ਸਕਿਨ 'ਤੇ ਹੁੰਦੀ ਹੈ। ਸਮਟਾਈਮਸ ਤੁਸੀਂ ਨੋਟਿਸ ਕਰਦੇ ਹੋ, ਤੁਸੀਂ ਕਹਿੰਦੇ ਹੋ ਕਿ ਤੁਸੀਂ ਕੋਈ ਵੀ ਪ੍ਰੋਡਕਟ ਯੂਜ਼ ਕਰ ਲਓ, ਬਟ ਤੁਹਾਡੀ ਸਕਿਨ ਕਲੀਅਰ ਰਹਿੰਦੀ, ਕੋਈ ਪ੍ਰੋਬਲਮ ਨਹੀਂ ਹੁੰਦੀ, ਬਟ ਸਡਨਲੀ ਪ੍ਰੋਬਲਮਸ ਆਉਣੀ ਸਟਾਰਟਡ ਹੋ ਜਾਂਦੀ ਹੈ। ਉਹਦੀ ਵਜ੍ਹਾ ਹੀ ਇਹ ਆ ਕਿ ਤੁਹਾਡੀ ਸਕਿਨ ਨੂੰ ਵੈਸੇ ਕੋਈ ਪ੍ਰੋਬਲਮ ਨਹੀਂ ਹੈ, but you are using the expired product. So third problem is ineffective performance. ਅਗਰ ਤੁਸੀਂ ਐਕਸਪਾਇਰ ਪ੍ਰੋਡਕਟ ਯੂਜ਼ ਕਰਦੇ ਹੋ, ਤੁਹਾਨੂੰ ਉਵੇਂ ਦੀ ਪਰਫਾਰਮੈਂਸ ਨਹੀਂ ਮਿਲੇਗੀ ਪ੍ਰੋਡਕਟ ਦੀ, ਲਾਈਕ ਜਿਹੜਾ ਕਿ ਤੁਹਾਨੂੰ ਐਕਸਪਾਇਰੀ ਹੋਣ ਤੋਂ ਪਹਿਲਾਂ ਉਹਦਾ ਟੈਕਸਚਰ, ਉਹਦੀ ਪਿਗਮੈਂਟੇਸ਼ਨ, ਇਫੈਕਟਿਵਨੈਸ ਮਿਲਦੀ ਸੀ, ਉਹ ਤੁਹਾਨੂੰ ਐਕਸਪਾਇਰੀ ਹੋਣ ਤੋਂ ਬਾਅਦ ਨਹੀਂ ਮਿਲੇਗੀ। ਸਮਟਾਈਮਸ ਤੁਸੀਂ ਫਾਊਂਡੇਸ਼ਨ ਅਪਲਾਈ ਕਰਦੇ ਹੋ, that is expired, ਉਹ ਤੁਹਾਨੂੰ ਲੁੱਕ ਉਵੇਂ ਦੀ ਨਹੀਂ ਦੇਗੀ, ਕੇਕੀ ਪੈਚੀ ਲੁੱਕ ਐਵੇਂ ਦੀ ਆਏਗੀ। ਸੋ ਬੇਸਿਕਲੀ ਉਹਦੀ ਜਿਹੜੀ ਪਰਫਾਰਮੈਂਸ ਆ, ਉਹ ਐਜ਼ it is ਨਹੀਂ ਰਹਿੰਦੀ। ਅਗਰ ਤੁਹਾਨੂੰ ਨਹੀਂ ਪਤਾ ਚੱਲਦਾ ਕਿ ਤੁਸੀਂ ਕਿਵੇਂ ਚੈੱਕ ਕਰ ਸਕਦੇ ਹੋ ਕਿ ਫਾਊਂਡੇਸ਼ਨ ਐਕਸਪਾਇਰ ਹੈ ਕਿ ਨਹੀਂ, ਤੁਸੀਂ ਇੱਥੋਂ ਹੀ ਗੈਸ ਕਰ ਲਓ ਕਿ ਤੁਸੀਂ ਅਪਲਾਈ ਕਰ ਰਹੇ ਹੋ, ਉਹ ਸਮੂਥਲੀ ਨਹੀਂ ਲੱਗ ਰਹੀ ਜਾਂ ਫਿਰ ਉਹ ਜਿਸ ਤਰ੍ਹਾਂ ਫਲੋਲੈਸ ਉਹਦੀ ਲੁੱਕ ਆਉਂਦੀ, ਉਹ ਨਹੀਂ ਆ ਰਹੀ ਹੈ, that's expired. Fourth problem, hair damage. ਅਗਰ ਤੁਸੀਂ ਐਕਸਪਾਇਰਡ ਪ੍ਰੋਡਕਟ ਯੂਜ਼ ਕਰ ਰਹੇ ਹੋ, ਐਕਸਪਾਇਰਡ ਸ਼ੈਂਪੂ ਯੂਜ਼ ਕਰ ਰਹੇ ਹੋ, ਇਹ ਤੁਹਾਨੂੰ ਟਰਬਲ ਵਿੱਚ ਲਿਆ ਸਕਦਾ ਹੈ। ਅਗਰ ਤੁਸੀਂ ਓਲਡ ਸੀਰਮ ਯੂਜ਼ ਕਰ ਰਹੇ ਹੋ ਜਾਂ ਫਿਰ ਕੋਈ ਸਟਾਈਲਿੰਗ ਕਰੀਮ ਯੂਜ਼ ਕਰ ਰਹੇ ਹੋ, that's expired, ਉਹਦੇ ਨਾਲ ਤੁਹਾਡਾ ਸਕੈਲਪ ਡਰਾਈ ਹੋਏਗਾ ਐਂਡ ਹੇਅਰ ਬ੍ਰੇਕੇਜ ਹੋਏਗੀ। ਲਾਈਕ ਜਿਹੜੇ ਆਪਣਾ ਹੇਅਰ ਫੋਲ ਆ, ਉਹ ਤੇ ਹੋਏਗਾ ਐਂਡ ਤੁਹਾਡੇ ਵਾਲ ਲਾਈਕ ਇਹ ਤੋਂ ਮਿਡਲ ਚੋਂ, ਸੈਂਟਰ ਚੋਂ ਬ੍ਰੇਕ ਹੋਣੇ ਸਟਾਰਟ ਹੋ ਜਾਣਗੇ। Now next step is how to avoid using expired makeup products. So first step is regularly check expiry date. ਤੁਸੀਂ ਲਾਈਕ ਆਫਟਰ ਫਿਊ ਮੰਥਸ ਜ਼ਰੂਰ ਚੈੱਕ ਕਰੋ ਕਿ ਉਹਦੀ ਐਕਸਪਾਇਰੀ ਡੇਟ ਕੀ ਹੈ, ਪ੍ਰੋਡਕਟ ਨੂੰ ਯੂਜ਼ ਕਰਨਾ ਚਾਹੀਦਾ ਕਿ ਨਹੀਂ। ਸਮ ਟਾਈਮਸ ਤੋਂ ਐਕਸਪਾਇਰੀ ਡੇਟ ਹੈ ਨਹੀਂ ਯਾਦ ਰਹੀ ਜਾਂ ਫਿਰ ਉਹ ਲਾਈਕ ਕਈ ਵਾਰ ਹੁੰਦਾ ਉਹ ਪ੍ਰੋਡਕਟ ਦੀ ਪੈਕੇਜਿੰਗ 'ਤੇ ਹੁੰਦੀ ਹੈ ਐਕਸਪਾਇਰੀ ਡੇਟ, ਲੇਕਿਨ ਪ੍ਰੋਡਕਟ 'ਤੇ ਨਹੀਂ ਹੁੰਦੀ। ਸੋ ਮੈਂ ਤੁਹਾਨੂੰ ਸੁਜੈਸਟ ਕਰਾਂਗੀ, if like foundation ਜਾਂ ਫਿਰ ਲਿਪਸਟਿਕ ਜਾਂ ਕੋਈ ਇੱਦਾਂ ਦਾ ਪ੍ਰੋਡਕਟ ਹੈ ਜੋ ਕਿ ਤੁਸੀਂ ਫੇਸ, ਹੇਅਰ, ਸਕਿਨ 'ਤੇ ਅਪਲਾਈ ਕਰ ਰਹੇ ਹੋ ਐਂਡ ਉਹਦੀ ਐਕਸਪਾਇਰੀ ਡੇਟ ਤੁਹਾਨੂੰ ਨਹੀਂ ਪਤਾ, ਜਸਟ let it go. ਮਤਲਬ ਜਾਣ ਦਿਓ ਉਸ ਪ੍ਰੋਡਕਟ ਨੂੰ, ਆਪਣੇ ਲਾਈਕ ਸਕਿਨ ਤੇ, ਹੇਅਰ ਤੇ ਐਂਡ ਫੇਸ ਤੇ ਉਹ ਵਰ ਚੀਜ਼ ਵਰਥ ਹੀ ਨਹੀਂ ਹੈ।
Second tip is
Store properly. Store properly means ਤੁਸੀਂ ਡਾਇਰੈਕਟ ਸਨਲਾਈਟ ਤੋਂ ਮੇਕਅਪ ਪ੍ਰੋਡਕਟਸ ਨੂੰ ਦੂਰ ਰੱਖਣਾ ਹੈ। ਮੋਸਟਲੀ ਸਭ ਨੂੰ ਪਤਾ ਹੁੰਦਾ, ਜਿੰਨੇ ਵੀ ਪ੍ਰੋਡਕਟਸ ਹੁੰਦੇ ਉਹਨਾਂ ਦੇ ਪਿੱਛੇ ਇੰਸਟਰਕਸ਼ਨਸ ਦੇ ਵਿੱਚ ਵੀ ਮੈਂਸ਼ਨ ਹੁੰਦਾ ਹੈ, like keep away from direct sunlight ਜਾਂ ਡਰਾਈ ਪਲੇਸ 'ਚ ਰੱਖਣਾ, ਸਨਲਾਈਟ ਦੇ ਡਾਇਰੈਕਟ ਕੰਟੈਕਟ 'ਚ ਨਹੀਂ ਹੋਣਾ ਚਾਹੀਦਾ। ਇਹਦੇ ਨਾਲ ਵੀ ਸ਼ੈਲਫ ਲਾਈਫ ਲਾਈਕ ਕਾਫੀ ਟਾਈਮ ਤੱਕ ਚੱਲਦੀ ਹੈ। ਸੋ ਇਸ ਚੀਜ਼ ਨੂੰ ਜ਼ਰੂਰ ਤੁਸੀਂ ਖਿਆਲ 'ਚ ਰੱਖਣਾ।
third tip
Tip is label your product. ਤੁਸੀਂ ਕੋਈ ਲਾਈਕ ਪੈਨ ਲੈ ਲਓ ਜਾਂ ਫਿਰ ਕੋਈ ਮਾਰਕਰ ਲੈ ਲਓ, ਲੇਬਲ ਕਰ ਲਓ, ਲਾਈਕ ਉਹਦੇ 'ਤੇ ਮੈਂਸ਼ਨ ਕਰ ਲਓ ਕਿ ਇਸ ਦਿਨ ਮੈਂ ਓਪਨ ਕੀਤੀ ਹੈ, ਇਸ ਦਿਨ ਇਹਦੀ ਐਕਸਪਾਇਰੀ ਡੇਟ ਹੈ, ਸੋ that ਤੁਸੀਂ ਉਸ ਚੀਜ਼ ਨੂੰ ਰਿਪਲੇਸ ਕਰ ਸਕੋ ਜਦੋਂ ਤੁਸੀਂ ਉਹਦੇ 'ਤੇ ਮੈਂਸ਼ਨ ਕੀਤਾ ਹੋਵੇ। ਸੋ ਇਹ ਲਾਈਕ ਛੋਟੇ ਛੋਟੇ ਟਿਪਸ ਤੁਸੀਂ ਫੋਲੋ ਕਰਕੇ ਆਪਣੀ ਸਕਿਨ ਨੂੰ ਸੇਵ ਕਰ ਸਕਦੇ ਹੋ। ਲਾਈਕ ਇਹ ਕੋਈ ਵੀ ਵਰਥ ਹੀ ਨਹੀਂ ਆ ਕਿ ਐਕਸਪਾਇਰਡ ਪ੍ਰੋਡਕਟ ਯੂਜ਼ ਕਰਕੇ ਤੁਸੀਂ ਆਪਣੀ ਸਕਿਨ ਨੂੰ ਹੀ ਖਰਾਬ ਕਰੋ। ਸੋ ਇਹ ਛੋਟੇ ਛੋਟੇ ਪੁਆਇੰਟ ਜ਼ਰੂਰ ਖਿਆਲ 'ਚ ਰੱਖੋ ਤਾਂ ਕਿ ਤੁਹਾਡੀ ਸਕਿਨ ਹੈ ਸੇਫ ਰਹਿ ਸਕੇ।
old
ਮਸਕਾਰਾ ਜਾਂ ਫਿਰ ਕੁਛ ਵੀ ਓਲਡ ਚੀਜ਼ ਜਿਹੜੀ ਕਿ ਐਕਸਪਾਇਰਡ ਹੈ, ਉਹਨੂੰ ਯੂਜ਼ ਕਰਨ ਤੋਂ ਪਹਿਲਾਂ ਤੁਸੀਂ ਸੌ ਵਾਰ ਸੋਚਣਾ ਹੈ। ਤੁਸੀਂ ਬੈਸਟ ਹੋ ਅਤੇ ਤੁਹਾਡੀ ਸਕਿਨ, ਤੁਹਾਡਾ ਫੇਸ ਐਂਡ ਤੁਹਾਡਾ ਹੇਅਰ ਵੀ ਬੈਸਟ ਡਿਜ਼ਰਵ ਕਰਦਾ। ਸੋ ਤੁਸੀਂ ਇੱਦਾਂ ਦੀ ਚੀਜ਼ ਯੂਜ਼ ਕਰਨੀ ਜੋ ਕਿ ਫਰੈਸ਼ ਹੈ ਐਂਡ ਸੇਫ ਹੈ। Don't use expired products. ਅਗਰ ਤੁਹਾਨੂੰ ਵੀਡੀਓ ਇਨਫੋਰਮੇਟਿਵ, ਯੂਜ਼ਫੁਲ, ਹੈਲਪਫੁਲ ਲੱਗੀ ਹੈ, ਪਲੀਜ਼ ਵੀਡੀਓ ਨੂੰ ਲਾਈਕ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰਿਓ। ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਜਲਦੀ ਤੋਂ ਸਬਸਕ੍ਰਾਈਬ ਕਰ ਲਓ, ਕਿਉਂਕਿ ਜਦੋਂ ਵੀ ਮੈਂ ਨੈਕਸਟ ਵੀਡੀਓ ਅਪਲੋਡ ਕਰਾਂਗੀ ਤੁਹਾਨੂੰ ਪਹਿਲਾਂ ਨੋਟੀਫਿਕੇਸ਼ਨ ਮਿਲ ਸਕੇਗੀ। Take care, thanks for watching.